ਐਦਾਂ ਆਪਦੀ ਮਨ ਮਰਜ਼ੀ ਦਾ ਖਾਂਦੇ ਡੰਗਰ। ਹੁਣ ਦੋ ਦਿਨ ਇਹ ਮਾੜੇ ਜਿਹੇ ਲਿੱਸੇ ਹੋਣੇ ਆ। ਪਿੰਡ ਆਟੇ ਦੇ ਲੱਗੇ ਰਹੇ ਆ, ਹੁਣ ਇੱਥੇ ਘਾਹ ਘੂਹ ਖਾਣਗੇ ਤੇ ਗਿੱਜਣਗੇ। ਪਹਿਲੇ ਜ਼ਮਾਨੇ 'ਚ ਇਦਾਂ ਲੋਕ ਚਾਰਦੇ ਹੁੰਦੇ ਸੀ। ਇਹ ਅੱਜ ਵੀਡੀਓ ਦੇ ਵਿੱਚ ਵੇਖਣ ਨੂੰ ਮਾੜੀਆਂ ਜਿਹੀਆਂ ਲੱਗਦੀਆਂ, ਅੱਜ ਤੋਂ 15 ਦਿਨਾਂ ਨੂੰ ਵੇਖਿਓ ਕਿੱਦਾਂ ਦੀਆਂ ਲੱਗਦੀਆਂ। ਇਹ ਹੁਣ ਪਿੰਡੋਂ ਆਈਆਂ ਵਾ। ਅੱਜ ਤੋਂ 15 ਦਿਨਾਂ ਨੂੰ ਤੁਹਾਨੂੰ ਵੀਡੀਓ ਪਾਵਾਂਗੇ, ਫੇਰ ਵੇਖਿਓ ਤੁਸੀਂ।
ਜਿਹੜਾ ਅੱਜ ਇੱਕ ਤੁਹਾਡੇ ਕੋਲ ਪੁਰਜਾ ਲੈ ਕੇ ਆਏ ਆ, ਇਹ ਆਪਾਂ ਸਮਰਸੀਬਲ ਮੋਟਰ ਦੇ ਉੱਤੇ ਵਰਮਾ ਲਵਾ ਕੇ ਗੋਬਰ ਗੈਸ ਖਾਲੀ ਕਰਨ ਵਾਲਾ। ਜਿਸ ਤਰ੍ਹਾਂ ਨੀਵੇਂ ਟੋਏ ਆ ਤੇ ਗੋਬਰ ਗੈਸ ਖਾਲੀ ਕਰਨ ਨੂੰ ਲੇਬਰਾਂ ਨਹੀਂ ਲੱਭਦੀਆਂ, ਉਹ ਆਪਾਂ ਤਿਆਰ ਕਰਾਇਆ। ਬਹੁਤ ਹੀ ਵਧੀਆ ਕਾਮਯਾਬ ਚੀਜ਼ ਆ ਇਹ। ਆਪਣੇ ਸੁਲਤਾਨਪੁਰ ਲੋਧੀ ਰਣਜੀਤ ਮਿਸਤਰੀ, ਆਪਣਾ ਵੀਰ, ਬਹੁਤ ਪ੍ਰੇਮ ਨਾਲ ਉਹਨੇ ਤਿਆਰ ਕੀਤਾ, ਬਹੁਤ ਸੋਹਣਾ ਕਾਮਯਾਬ ਹੋ ਗਿਆ। ਤੇ ਇੰਨਾ ਥੋੜ੍ਹਾ ਜਿਹਾ ਵਲ ਛੋਟਾ ਚਾਹੀਦਾ ਵੀ ਮੋਟਰ ਜਿਹੜੀ ਆ ਬਹੁਤ ਲੋਡ ਤੇ ਚੱਲਦੀ ਆ, ਤੇ ਇੰਨਾ ਵਾ ਵੀ ਚੀਜ਼ ਕਾਮਯਾਬ ਹੋ ਗਈ ਆ। ਵੇਖੋ, ਅੱਗੇ ਸਾਡੇ 2 ਦਿਨ ਇਸ ਕੰਮ ਨੂੰ ਲੱਗਦੇ ਹੁੰਦੇ ਸੀ, ਤੇ ਅੱਜ ਅਸੀਂ ਇੱਕੇ ਦਿਹਾੜੀ ਦੇ ਵਿੱਚ ਸੱਤ ਟਰਾਲੀਆਂ ਗੋਹੇ ਦੀਆਂ ਕੱਢੀਆਂ ਤੇ ਬਹੁਤ ਵਧੀਆ ਚੀਜ਼ ਕਾਮਯਾਬ ਆ। ਨਾਲੇ ਬੰਦਿਆਂ ਦਾ ਖਪਾ ਘੱਟ। ਵੇਖੋ ਕਿੰਨੀ ਸਪੀਡ ਨਾਲ ਹਿਸਾਬ ਨਾਲ ਗੋਹਾ ਕੱਢਣ ਡਈ, ਐਂ ਦਰਬੜੀ ਆ। ਬਹੁਤ ਵਧੀਆ ਚੀਜ਼ ਆ ਵੀਰ।